ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆਂ ਸਾਰੇ ਦੋਸਤ, ਵੀਰ, ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ, ਅੱਜ ਕਿਉਂਕਿ ਇਤਿਹਾਸ ਦੇ ਅੱਜ ਕੱਲ੍ਹ ਦਿਨ ਚੱਲ ਰਹੇ ਨੇ ਤੇ ਆਪਾਂ ਇਤਿਹਾਸ ਦੇ ਵਿੱਚੋਂ ਇੱਕ ਹੋਰ ਵੀਡੀਓ ਲੈ ਕੇ ਆਏ ਆਂ। ਇਹ ਥੋੜ੍ਹੀ ਜਿਹੀ ਮਤਲਬ ਕਿ ਪੁਰਾਣਾ ਇਤਿਹਾਸ ਹੈ, ਜਿਹੜਾ ਅੱਜ ਕੱਲ੍ਹ ਦੇ ਇਤਿਹਾਸ ਹੈ ਉਹਦੇ ਤੋਂ। ਇਹ ਵੇ ਭੰਗਾਣੀ ਦਾ ਯੁੱਧ, ਜਦੋਂ ਪਹਿਲੀ ਜੰਗ Guru Gobind Singh ji ਦੀ ਤੇ ਇਹ ਭੰਗਾਣੀ ਦਾ ਯੁੱਧ ਜਿਹੜਾ ਆਪਾਂ ਅੱਜ ਦੀ ਵੀਡੀਓ ਦੇਖਣੀ ਹੈ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ 22 ਰਾਜਿਆਂ ਨਾਲ ਮੁਕਾਬਲਾ ਹੋਇਆ ਤੇ ਫਿਰ ਉਹਦੇ ਅੱਗੇ ਕੀ ਕੀ ਵਾਕਿਆਤ ਪੇਸ਼ ਆਏ ਤੇ Guru Gobind Singh Ji ਦੀ ਕੀ ਹਿਕਮਤ ਅਮਲੀ ਸੀ।
ਪਹਿਲੀ ਜੰਗ Guru Gobind
ਉਸ ਤੋਂ ਇਲਾਵਾ ਇੱਕ ਥੋੜ੍ਹੀ ਜਿਹੀ ਰਿਕੁਐਸਟ ਹੈ ਕਿ ਚੈਨਲ ਨੂੰ ਜ਼ਰੂਰ Subscribe ਕਰਿਆ ਕਰੋ। ਅਸੀਂ ਇਹੋ ਜਿਹੀਆਂ ਮਤਲਬ ਕਿ ਵੀਡੀਓਜ਼ ਵਗੈਰਾ ਮਜ਼ਹਬ ਦੀਆਂ, ਧਰਮ ਦੇ ਰਿਲੇਟਡ ਲੈ ਕੇ ਆਉਂਦੇ ਰਹਿੰਦੇ ਹਾਂ। ਤੇ Subscribe ਸਮਝੋ ਕਿ ਅਗਰ ਬੜੇ ਲੋਕ ਕਹਿੰਦੇ ਨੇ ਕਿ ਜੀ ਅਸੀਂ ਤੁਹਾਨੂੰ ਸਪੋਰਟ ਕਰਨਾ, ਇਸ ਤਰ੍ਹਾਂ ਸਾਨੂੰ ਮੈਸੇਜ ਆਉਂਦੇ ਨੇ, ਤੇ ਅਸੀਂ ਉਹਨਾਂ ਨੂੰ ਹਮੇਸ਼ਾ ਇਹ ਕਹੀਦਾ ਕਿ ਚੈਨਲ ਨੂੰ Subscribe ਕਰੋ, ਸਾਡੇ ਵਾਸਤੇ ਇਹ ਸਪੋਰਟ ਹੈ। ਤੇ ਇਸ ਲਈ ਅਗਰ ਤੁਸੀਂ ਇਸ ਚੀਜ਼ ਨੂੰ ਸਪੋਰਟ ਕਰਦੇ ਜੇ ਕਿ ਅਸੀਂ ਪੋਜ਼ੀਟਿਵਿਟੀ ਫੈਲਾ ਰਹੇ ਹਾਂ, ਕਿਸੇ ਵੀ ਧਰਮ ਦੀ, ਮਜ਼ਹਬ ਦੇ ਖਿਲਾਫ ਅਸੀਂ ਗੱਲ ਨਹੀਂ ਕਰਦੇ, ਅਗਰ ਤੁਹਾਨੂੰ ਅੱਛਾ ਲੱਗਦਾ ਤੇ ਚੈਨਲ ਨੂੰ Subscribe ਜ਼ਰੂਰ ਕਰਿਆ ਜੇ। ਤੇ ਆਪਾਂ ਹੁਣ ਵੀਡੀਓ ਸ਼ੁਰੂ ਕਰਦੇ ਹਾਂ।
ਥੋੜ੍ਹੇ ਚਿਰ ਬਾਅਦ ਮਹਾਰਾਜ ਨੇ ਇੱਕ ਸ਼ਹਿਰ ਵਸਾਇਆ ਜਿਹਦਾ ਨਾਂ ਰੱਖਿਆ ਪਾਉਂਟਾ ਸਾਹਿਬ। ਕੀਤੇ ਦਰਸ਼ਨ ਤੁਸੀਂ ਬਹੁਤਿਆਂ ਨੇ ਪਾਉਂਟਾ ਸਾਹਿਬ ਦੇ? ਤੇ ਪਾਉਂਟਾ ਸਾਹਿਬ ਮਹਾਰਾਜ ਨੇ ਉੱਥੇ ਵਸਾਇਆ ਵਾ ਜਿੱਥੇ ਭੀਮ ਚੰਦ ਨੇ ਮੁੰਡਾ ਵਿਆਹੁਣ ਜਾਣਾ ਵਾ ਤੇ ਰਾਹ ਇੱਕੋ ਹੀ ਪੈਂਦਾ, ਤੇ ਰਾਹ 'ਚ ਮਹਾਰਾਜ ਨੇ ਸ਼ਹਿਰ ਵਸਾਤਾ। ਵਸਾਇਆ ਜਾਣ ਬੁੱਝ ਕੇ। ਭੀਮ ਚੰਦਾ, ਜੇ ਤੈਨੂੰ ਰਾਜਨੀਤੀ ਆਉਂਦੀ, ਸਾਨੂੰ ਕਿਤੇ ਘੱਟ ਆਉਂਦੀ ਆ। ਭੀਮ ਚੰਦ ਦੇ ਮੁੰਡੇ ਦਾ ਵਿਆਹ ਆ ਗਿਆ ਤੇ ਉਹਨੂੰ ਪਤਾ ਵੀ ਰਾਹ 'ਚ ਪਾਉਂਟਾ ਸਾਹਿਬ ਮਹਾਰਾਜ ਨੇ ਡੇਰਾ ਬਣਾ ਲਿਆ। ਮੁੰਡਾ ਵਿਆਹੁਣ ਤੁਰ ਪਿਆ ਤੇ ਕਹਿੰਦਾ ਵੀ ਬਰਾਤੀ ਤੇ ਲੈ ਕੇ ਜਾਣੇ ਜਾਣੇ, ਫੌਜ ਵੀ ਤਿਆਰ ਕਰੋ, ਗੁਰੂ ਦਾ ਪਾਉਂਟਾ ਸਾਹਿਬ ਢਾਹ ਦੇਣਾ, ਸਮਾਨ ਖੋਹ ਲੈਣਾ ਤੇ ਗੁਰੂ ਦਾ ਸਿਰ ਵੱਢ ਕੇ ਤੇ ਦਰਿਆ ਜਮਨਾ 'ਚ ਸੁੱਟ ਦੇਣਾ। ਸੂਹੀਏ ਨੇ ਜਾ ਕੇ ਮਹਾਰਾਜ ਨੂੰ ਦੱਸਿਆ, ਮਹਾਰਾਜ, ਮੁੰਡਾ ਲੱਗਾ ਜੇ ਵਿਆਹੁਣ ਰਾਜਾ ਤੇ ਰਾਜੇ ਲੰਘਣਾ ਐਂ ਦੀ ਆ ਜਾਂਦੀ, ਆਪਾਂ ਸ਼ਹਿਰ ਬਣਾ ਲਿਆ। ਤੇ ਪਾਤਸ਼ਾਹ ਗੁਰਦੇਵ ਉਹਨੇ ਕਰਨੀ ਆ ਲੜਾਈ, ਬਰਾਤੀ ਘੱਟ ਫੌਜੀ ਜ਼ਿਆਦੇ ਲੈ ਕੇ ਆਉਂਦਾ। ਮਹਾਰਾਜ ਕਹਿੰਦੇ ਤੁਸੀਂ ਵੀ ਮੋਰਚੇ ਬਾਹਰ ਖਲੋ ਕੇ ਲਾ ਲਓ, ਆਪਾਂ ਜੇ ਲੜਨਾ ਹੀ ਆ ਤੇ ਫਿਰ ਲੜਾਈ 'ਚ ਸਹੀ। ਸਿੱਖਾਂ ਨੇ ਮੋਰਚੇ ਲਾ ਲਏ ਤੇ ਕਿਸੇ ਨੇ ਜਾ ਕੇ ਰਾਜੇ ਭੀਮ ਚੰਦ ਨੂੰ ਦੱਸਿਆ, ਭੀਮ ਚੰਦਾ, ਖੇਡ ਲੰਮੀ ਹੋ ਜਾਣੀ ਆ, ਜੇ ਤੂੰ ਲੜਨਾ ਤੇ ਗੁਰੂ ਵੀ ਲੜਨ ਨੂੰ ਤਿਆਰ ਖਲੋਤਾ, ਗੁਰੂ ਨੇ ਮੋਰਚੇ ਲਾ ਲਏ ਆ ਤੇ ਲੜਾਈ ਪਤਾ ਨਹੀਂ 10 ਦਿਨ ਚੱਲਣੀ ਆ, 20 ਦਿਨ ਚੱਲਣੀ ਆ, ਮਹੀਨਾ ਚੱਲਣੀ, ਤੂੰ ਮੁੰਡਾ ਵਿਆਹੁਣਾ, ਕੰਮ ਸਾਰਾ ਇੱਥੇ ਰਹਿ ਜਾਣਾ। ਕਹਿੰਦਾ ਫੇਰ? ਕਹਿੰਦਾ ਹੁਣ ਗੁਰੂ ਨੇ ਲੰਘਣ ਤੇ ਨਹੀਂ ਦੇਣਾ, ਪਰ ਕਿਸੇ ਤਰੀਕੇ ਲੰਘੀਏ ਤੇ ਸਹੀ। ਰਾਜੇ ਭੀਮ ਚੰਦ ਨੇ ਮਹਾਰਾਜ ਨੂੰ ਫੇਰ ਚਿੱਠੀ ਲਿਖੀ। ਕਹਿੰਦਾ ਮਹਾਰਾਜ, ਲੜਾਈ ਛੱਡੀਏ, ਮੈਂ ਵਿਆਹੁਣਾ ਵਾ ਮੁੰਡਾ ਤੇ ਮੈਨੂੰ ਰਾਹ ਦੇ ਦਿਓ ਸ਼ਹਿਰ ਦੇ ਵਿੱਚੋਂ, ਸ਼ਹਿਰ 'ਚ ਹੈ ਰਾਹ ਵੀ ਇਹੋ ਆ, ਹੋਰ ਕਿਤੇ ਰਾਹ ਵੀ ਕੋਈ ਨਹੀਂ ਹੈਗਾ, ਤੁਸੀਂ ਵਿੱਚ ਸ਼ਹਿਰ ਬਣਾ ਤਾ। ਮਹਾਰਾਜ ਕਹਿੰਦੇ ਭਰੋਸਾ ਜ਼ਿੰਦਗੀ 'ਚ ਇੱਕ ਵਾਰ ਹੁੰਦਾ ਵਾ, ਬਾਰ-ਬਾਰ ਭਰੋਸਾ ਕਰਨ ਵਾਲਾ ਵੀ ਬੇਵਕੂਫ ਬਣ ਜਾਂਦਾ ਕਈ ਵਾਰੀ।
ਤੇਰੇ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ। ਭੀਮ ਚੰਦਾ, ਤੂੰ ਨਿਕੰਮਾ ਬੰਦਾ, ਤੂੰ ਭਰੋਸਾ ਗਵਾ ਲਿਆ। ਜ਼ਿੰਦਗੀ 'ਚ ਸਭ ਕੁਝ ਗਵਾਚ ਜਾਵੇ, ਕਿਸੇ ਦਾ ਭਰੋਸਾ ਨਾ ਗਵਾਚੇ। ਜਦੋਂ ਭਰੋਸਾ ਗਵਾਚਿਆ, ਤੁਸੀਂ ਮਨੋਂ ਲੱਥ ਜਾਣਾ। ਜਿਹੜਾ ਬੰਦਾ ਕਿਸੇ ਦੇ ਮਨੋਂ ਲੱਥ ਗਿਆ, ਫਿਰ ਉਹ ਬੰਦਾ ਉਸ ਮਾਲਾ 'ਚ ਫਿੱਟ ਨਹੀਂ ਹੋ ਜਾਣਾ, ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਮਨੋਂ ਨਾ ਕੋਈ ਲੱਥ ਜਾਵੇ। ਰਾਜਾ ਭੀਮ ਚੰਦ ਕਹਿੰਦਾ, ਮਹਾਰਾਜ ਫੇਰ ਮੇਰੇ ਮੁੰਡੇ ਦਾ ਵਿਆਹ ਰੁਕ ਜੂ? ਮਹਾਰਾਜ ਕਹਿੰਦੇ, ਇੰਨੀ ਨੀਤ ਮਾੜੀ ਨਹੀਂ ਸਾਡੀ। ਇੱਕ ਲਾੜਾ, ਬੰਦੇ ਤਿੰਨ, ਜਿਹੜੇ ਮਰਜ਼ੀ ਲੰਘਾ ਲਾ, ਅਸੀਂ ਰਾਹ ਦੇ ਦਿੰਨੇ ਆ, ਜਲ ਪਾਣੀ ਵੀ ਛਕਾਵਾਂਗੇ, ਬਾਕੀ ਸਾਰੀ ਜੰਜ ਪਹਾੜਾਂ ਥਾਣੀ ਖੱਜਲ ਹੋ ਕੇ ਜਾਊਗੀ ਤੁਹਾਡੀ। ਸਾਡੇ ਵੱਲੋਂ 2 ਦਿਨਾਂ 'ਚ ਪਹੁੰਚੋ, ਸਾਡੇ ਵੱਲੋਂ 4 ਦਿਨਾਂ 'ਚ ਪਹੁੰਚੋ, ਰਾਹ ਨਹੀਂ ਦੇਣਾ ਅਸੀਂ, ਅੜੀ ਆ ਸਾਡੀ। ਮਹਾਰਾਜ ਨੇ ਭੀਮ ਚੰਦ ਦਾ ਮੁੰਡਾ ਲੰਘਾ ਦਿੱਤਾ, ਤਿੰਨ ਬੰਦੇ ਲੰਘਾ ਦਿੱਤੇ। ਭੀਮ ਚੰਦ ਦੇ ਮੁੰਡੇ ਦਾ ਵਿਆਹ ਵੀ ਹੋ ਗਿਆ, ਲਾਵਾਂ ਵੀ ਹੋ ਗਈਆਂ, ਤੇ ਭੀਮ ਚੰਦ ਵੈਸੇ ਹੀ 2 ਦਿਨ ਲੇਟ ਪਹੁੰਚਿਆ, ਕਿਉਂਕਿ ਆਇਆ ਹੀ ਪਹਾੜਾਂ ਥਾਣੀ ਵਿਚਾਰਾ ਧੱਕੇ ਖਾਂਦਾ। ਜਦੋਂ ਮੁੰਡੇ ਦੇ ਵਿਆਹ 'ਚ ਪਹੁੰਚਿਆ ਤੇ ਜਾਂਦਿਆਂ ਨੂੰ ਵਿਆਹ ਹੋ ਗਿਆ। ਤੇ ਭੀਮ ਚੰਦ ਦਾ ਜਿਹੜਾ ਕੁੜਮ ਸੀ ਫਤਿਹ ਸ਼ਾਹ, ਉਹ ਭੀਮ ਚੰਦ ਨੂੰ ਆਵਾਜ਼ ਮਾਰ ਕੇ ਕਹਿੰਦਾ, ਕੁੜਮਾ, ਅੱਗੋਂ ਪਿੱਛੋਂ ਤੇ ਲੇਟ ਚੱਲ ਜਾਂਦੀ, ਮੁੰਡੇ ਦੇ ਵਿਆਹ ਤੇ ਨਹੀਂ ਪਹੁੰਚਿਆ, ਲੇਟ ਆਇਆ। ਮਾਰਿਆ ਤੇ ਉਹਨੇ ਟੌਂਟ, ਤੇ ਭੀਮ ਚੰਦ ਨੂੰ ਅੱਗ ਲੱਗੀ ਤੇ ਕਹਿੰਦਾ, ਫਤਿਹ ਸ਼ਾਹ, ਆ ਤੇਰੇ ਦਰਵਾਜ਼ੇ ਤੇ ਬੈਠਾ ਦਸਵਾਂ ਗੁਰੂ ਤੇਰੇ ਨਾਲ ਬਿਲਕੁਲ ਦਰਿਆ ਦੇ ਕੰਢੇ ਉੱਤੇ, ਇਹਨੇ ਮੇਰਾ ਰੋਕਿਆ ਰਾਹ। ਬਸ ਮੈਂ ਮੁੰਡਾ ਵਿਆਹੁਣ ਤੱਕ ਉਡੀਕਣਾ ਸੀ, ਮੇਰਾ ਗਿਆ ਵਾ ਪੁੱਤ ਵਿਆਹਿਆ, ਹੁਣ ਗੁਰੂ ਨੂੰ ਦੱਸਾਂਗੇ ਰਾਜੇ ਮਹਾਰਾਜਿਆਂ ਨਾਲ ਮੱਥਾ ਲਾਈਦਾ ਕਿੱਦਾਂ। ਅਸੀਂ ਕਰ ਲਈ ਆ ਗੱਲ ਇੱਕ, ਗੁਰੂ ਦਾ ਪਾਉਂਟਾ ਸਾਹਿਬ ਢਾਹ ਕੇ, ਚੀਜ਼ਾਂ ਖੋਹ ਕੇ, ਗੁਰੂ ਦਾ ਸਿਰ ਵੱਢ ਕੇ ਦਰਿਆ 'ਚ ਸੁੱਟ ਕੇ ਜਾਵਾਂਗੇ। ਫਤਿਹ ਸ਼ਾਹ ਉਹਦਾ ਕੁੜਮ ਕਹਿੰਦਾ, ਤੁਸੀਂ ਗੁਰੂ ਨਾਲ ਲੜਨਾ? ਕਹਿੰਦਾ ਹਾਂ। ਫਤਿਹ ਸ਼ਾਹ ਕਹਿੰਦਾ, ਮੈਂ ਤੇ ਮਹਾਰਾਜ ਨੂੰ ਵਿਆਹ 'ਚ ਸੱਦਿਆ ਸੀ, ਮੇਰੀ ਕੁੜੀ ਦਾ ਵਿਆਹ ਵਾ ਤੇ ਮੇਰੀ ਤੇ ਬਣਦੀ ਮਹਾਰਾਜ ਨਾਲ ਮਾੜੀ ਮੋਟੀ, ਮਹਾਰਾਜ ਨਹੀਂ ਆਏ। ਆਓ ਮਹਾਰਾਜ ਦੀ ਭੂਆ ਦਾ ਪੁੱਤ ਆਇਆ ਵਾ, ਸਗਨ ਲੈ ਕੇ ਮਹਾਰਾਜ ਨੇ ਘੱਲਿਆ 5 ਲੱਖ ਰੁਪਈਏ ਦਾ। ਭੀਮ ਚੰਦ ਨੂੰ ਹੋਰ ਅੱਗ ਲੱਗੀ, ਕਹਿੰਦਾ, ਫਤਿਹ ਸ਼ਾਹ, ਕੁੜਮਾਚਾਰੀ ਸਾਡੇ ਨਾਲ ਤੇ ਸੱਜਣਤਾਈ ਗੁਰੂ ਨਾਲ, ਜਾ ਤੇਰੀ ਧੀ ਛੱਡੀ ਹੁਣੇ, ਤੇਰੀ ਧੀ ਛੱਡੀ, ਨਹੀਂ ਵਿਆਹ ਕੇ ਖੜੂਗਾ ਮੇਰਾ ਪੁੱਤ। ਜੇ ਚਾਹੁੰਨਾ ਵੀ ਤੇਰੀ ਧੀ ਵਸੇ, ਜੇ ਚਾਹੁੰਨਾ ਤੇਰੀ ਧੀ ਵਿਆਹ ਕੇ ਖੜੀਏ, ਤੇ ਗੁਰੂ ਦੇ ਬੰਦੇ ਬੰਨ੍ਹ ਲਾ, ਗੁਰੂ ਦਾ ਸਮਾਨ ਖੋਹ ਲਾ ਸਾਰਾ, ਸਾਡੇ ਨਾਲ ਤਿਆਰੀ ਕਰ, ਅਸੀਂ ਗੁਰੂ ਨਾਲ ਦੋ ਹੱਥ ਕਰਨੇ। ਮਹਾਰਾਜ ਦੀ ਭੂਆ ਦੇ ਪੁੱਤ ਬਾਬੇ ਸੰਗੋ ਸ਼ਾਹ ਨੂੰ ਪਤਾ ਵੀ ਇੱਥੇ ਕੰਮ ਵੱਧ ਸਕਦਾ। ਉਹਨੇ ਛੇਤੀ ਛੇਤੀ ਸਮਾਨ ਬੰਨ੍ਹਿਆ, ਘੋੜੇ ਤੇ ਬੈਠਾ ਤੇ ਸਿੱਧਾ ਹੀ ਮਹਾਰਾਜ ਕੋਲ ਆ ਗਿਆ। ਕਹਿੰਦਾ, ਮਹਾਰਾਜ, ਮੁੰਡਾ ਗਿਆ ਜੇ ਵਿਆਹਿਆ, ਹੁਣ ਹੋਣੀ ਜੇ ਲੜਾਈ, ਉਹਨਾਂ ਨੇ ਸਾਨੂੰ ਪਾਉਣਾ ਘੇਰਾ। ਸੱਚੇ ਪਾਤਸ਼ਾਹ ਕਹਿੰਦੇ, ਜੇ ਉਹਨਾਂ ਘੇਰਾ ਪਾਉਣਾ ਤਾਂ ਅਸੀਂ ਕਿਹੜੇ ਘੱਟ ਆ, ਲੱਤ ਥੱਲਿਓਂ ਨਹੀਂ ਲੰਘਣਾ, ਬਸ ਗੱਲ ਇੱਥੇ ਨਿਬੜਦੀ ਆ, ਝੁਕ ਕੇ ਨਹੀਂ। ਅਸੀਂ ਗੁਰੂ ਨਾਨਕ ਦੇ ਘਰ ਦੇ ਸਿੱਖ ਹਾਂ, ਪਿਆਰ ਨਾਲ ਮੰਗੇ ਤੇ ਸਿਰ ਦੇ ਦਈਏ, ਧੱਕੇ ਨਾ ਕਰੇ ਕੋਈ, ਜ਼ਬਰਦਸਤੀ ਕਰੇ ਤੇ ਕੁਝ ਵੀ ਨਹੀਂ। ਭੰਗਾਣੀ ਪਿੰਡ ਦੇ ਵਿੱਚ ਮੋਰਚੇ ਲਾਓ। ਇੱਕ ਬੰਨੇ 22 ਸਟੇਟਾਂ ਦੇ 22 ਰਾਜੇ ਤੇ 19 ਸਾਲ ਦੀ ਉਮਰ ਗੁਰੂ ਕਲਗੀਧਰ ਪਾਤਸ਼ਾਹ ਦੀ, ਮਹਾਰਾਜ ਪਿੰਡ ਭੰਗਾਣੀ ਚ ਮੋਰਚਾ ਲਾ ਕੇ ਬੈਠੇ 19 ਸਾਲਾਂ ਦੀ ਉਮਰ ਚ। ਹੋਇਆ ਕੀ?
ਮਹਾਰਾਜ ਦੇ ਡੇਰੇ ਵਿੱਚ ਨਾ 500 ਮਹੰਤ ਰਹਿੰਦਾ ਸੀ, ਉਦਾਸੀ ਸਾਧੂ। ਉਹਨਾਂ ਨੇ ਵੇਖਿਆ ਵੀ ਇੱਥੇ ਤੇ ਲੜਾਈ ਹੋਣੀ, ਲੰਗਰ ਲੱਗਦੇ ਸੀ, ਦੇਸੀ ਘਿਓ ਦੇ ਤੜਕੇ ਲੱਗਦੇ ਸੀ, ਬੜੇ ਆਨੰਦ ਵੱਜੇ ਸੀ, ਚੁੱਪ ਕਰਕੇ ਘਰਾੜੇ ਮਾਰਦੇ ਹੁੰਦੇ ਹਨ, ਨਾ ਪੁੱਛਣ ਵਾਲਾ ਨਾ ਕੋਈ ਸੱਦਣ ਵਾਲਾ। ਆਹ ਮਹਾਰਾਜ ਨੇ ਨਵਾਂ ਹੀ ਕੰਮ ਪਾਤਾ ਵੀ ਲੜਾਈ ਹੋਣੀ ਆ। 499 ਰਾਤੋਂ ਰਾਤ ਹੀ ਅੱਡੀਆਂ ਨੂੰ ਥੁੱਕ ਲਾ ਗਏ। ਉਹ ਪਤਾ ਹੀ ਨਾ ਲੱਗਾ ਕਿੱਧਰ ਨੂੰ ਪਏ, ਇਕੱਲਾ ਮਹੰਤ ਕਿਰਪਾਲ ਦਾਸ ਬਚਿਆ। ਅਗਲੇ ਦਿਨ ਲੜਾਈ ਸ਼ੁਰੂ ਹੋਈ। ਇੱਕ ਬੰਨੇ 22 ਸਟੇਟਾਂ ਦੇ 22 ਰਾਜੇ, ਇੱਕ ਬੰਨੇ ਗੁਰੂ ਕਲਗੀਧਰ ਪਾਤਸ਼ਾਹ, ਚੜ੍ਹਦੀ ਜਵਾਨੀ, 19 ਸਾਲ ਦੀ ਉਮਰ, ਆਪਣੀ ਜ਼ਿੰਦਗੀ ਦਾ ਪਹਿਲਾ ਜੰਗ ਪਿੰਡ ਭੰਗਾਣੀ 'ਚ ਲੜਨ ਲੱਗਿਆ। ਮਹਾਰਾਜ ਦੇ ਪੰਜ ਭੂਆ ਦੇ ਪੁੱਤ ਬੜੀ ਬਹਾਦਰੀ ਨਾਲ ਲੜੇ, ਬਾਬੇ ਸੰਗੋ ਸ਼ਾਹ ਹੋਣੀ, ਬਾਬੇ ਜੀਤ ਮੱਲ ਹੋਣੀ, ਬਾਬਾ ਗੁਲਾਬ ਦਾਸ ਵਰਗੇ, ਬਾਬਾ ਮੇਹਰੀ ਚੰਦ ਵਰਗੇ, ਐ ਰੀਝ ਨਾਲ ਲੜੇ। ਜਦੋਂ ਭੂਆ ਦੇ ਪੁੱਤ ਅੱਗੇ ਅੱਗੇ ਲੜਦੇ ਹੋਣ ਤੇ ਗੁਰੂ ਨੂੰ ਕਿੰਨਾ ਚਾਅ ਹੋਊਗਾ, ਭਰਾ ਲੜਦੇ ਸੀ ਅੱਗੇ ਅੱਗੇ ਮਹਾਰਾਜ ਦੇ। ਸਿੰਘਾਂ ਨੇ ਬਹਾਦਰੀ ਵਿਖਾਈ, ਯੋਧਿਆਂ ਨੇ ਵੱਧ ਵੱਧ ਕੇ ਵਾਰ ਕੀਤੇ ਤੇ ਮਹਾਰਾਜ ਨੀਲੇ ਘੋੜੇ ਤੇ ਸਵਾਰ। ਮਹਾਰਾਜ ਨੂੰ ਫੜਨ ਵਾਸਤੇ ਇੱਕ ਪਠਾਨ ਆਇਆ, ਇਹਦਾ ਨਾਮ ਆ ਹਯਾਤ ਖਾਂ। ਇਹ ਪਹਿਲਾਂ ਮਹਾਰਾਜ ਕੋਲ ਨੌਕਰੀ ਕਰਦਾ ਰਿਹਾ ਤੇ ਲਾਲਚੀ ਹੋ ਕੇ ਤੇ ਉਧਰ ਚਲ ਗਿਆ ਦੂਜੇ ਬੰਨੇ। ਇਹ ਆ ਗਿਆ ਮਹਾਰਾਜ ਨਾਲ ਲੜਨ। ਇਹ ਪਤਾ ਕੀ ਕਹਿ ਕੇ ਆਇਆ? ਕਹਿੰਦਾ, ਇਸ ਬਾਬੇ ਨੂੰ ਤੇ ਮੈਂ ਬੰਨ੍ਹ ਲਿਆਉਣਾ, ਮੈਂ ਇੱਥੇ ਹੀ ਰਿਹਾ, ਡੇਰੇ 'ਚ ਹੀ ਤਨਖਾਹ ਲੈਂਦਾ ਰਿਹਾ, ਕੋਈ ਨਹੀਂ ਇਹਨਾਂ ਕੋਲ ਲੜਨ ਵਾਲਾ, ਕੋਈ ਨਹੀਂ ਇਹਨਾਂ ਕੋਲ ਮਰਨ ਵਾਲਾ। ਹਯਾਤ ਖਾਂ ਤੁਰਿਆ ਆਵੇ ਮੈਦਾਨੇ ਜੰਗ ਨੂੰ ਤੇ ਮਹਾਰਾਜ ਨੀਲੇ ਘੋੜੇ ਤੇ ਸਵਾਰ ਤੇ ਮਹਾਰਾਜ ਦੇ ਕੋਲ ਖਲੋਤਾ ਮਹੰਤ ਕਿਰਪਾਲ ਦਾਸ ਉਦਾਸੀ, ਨੀਲਾ ਚੋਲਾ, ਤੇੜ ਨੀਲੀ ਚਾਦਰ, ਭਗਵੀ ਚਾਦਰ, ਭਗਵਾ ਚੋਲਾ, ਸਿਰ ਤੇ ਵੱਡੀ ਸਾਰੀ ਭਗਵੀ ਪੱਗ, ਗਲੇ 'ਚ ਮਾਲਾ ਤੇ ਉੱਚੀ ਉੱਚੀ ਕਰੇ, "ਸਤਿਨਾਮ ਸ਼੍ਰੀ ਵਾਹਿਗੁਰੂ, ਸਤਿਨਾਮ ਸ਼੍ਰੀ ਵਾਹਿਗੁਰੂ।" ਜਦੋਂ ਪਠਾਨ ਦਾ ਬੱਚਾ ਆਉਂਦਾ ਵੇਖਿਆ ਤੇ ਮਹਾਰਾਜ ਦੇ ਚਰਨ ਘੁੱਟ ਕੇ ਫੜ ਕੇ ਕਹਿੰਦਾ, "ਮਹਾਰਾਜ, ਮੈਨੂੰ ਘੱਲਿਓ ਮਾੜਾ ਜਿਹਾ।" ਮਹਾਰਾਜ ਕਹਿੰਦੇ, ਇਹ ਕੋਈ ਗਾਜਰ ਮੂਲੀ ਪੁੱਟਣ ਵਾਲਾ ਕੰਮ ਆ ਵੀ ਉਹ ਪਠਾਣਾਂ ਦਾ ਮੁੰਡਾ, ਤੁਸੀਂ ਸਾਧ ਬਾਬੇ, ਤੂੰ ਉਹਦੇ ਨਾਲ ਲੜ ਕੇ ਕੀ ਕਰਨਾ? ਕਹਿੰਦਾ, ਮਹਾਰਾਜ, ਮੈਂ ਥੋੜ੍ਹਾ ਲੜਨਾ, ਲੜਨਾ ਤੇ ਤੁਸੀਂ ਆ, ਮੇਰਾ ਬਸ ਨਾਂ ਹੀ ਬਣਾਉਣਾ ਮਹਾਰਾਜ। ਮਹਾਰਾਜ ਕਹਿੰਦੇ, ਮਹੰਤ ਜੀ, ਬਾਣੀ ਪੜ੍ਹੀਏ ਪੜ੍ਹਾਈਏ, ਕਿੱਥੇ ਪਠਾਨ, ਕਿੱਥੇ ਤੁਸੀਂ, ਲੜਿਆ ਜਾਊ? ਹੱਥ ਜੋੜ ਕੇ ਕਹਿੰਦਾ, ਸੱਚੇ ਪਾਤਸ਼ਾਹ, ਜੇ ਤੂੰ ਸਿਰ ਤੇ ਹੱਥ ਰੱਖ ਦਿੱਤਾ ਨਾ, ਹਿਮਾਲਿਆ ਪਰਬਤ ਨਾ ਬੰਨ੍ਹ ਕੇ ਤੇਰੇ ਪੈਰਾਂ 'ਚ ਰੱਖ ਦਿਆਂ ਤੇ ਫੇਰ ਆਖੀਂ, ਇਹ ਇਕੱਲਾ ਕੜਾਹ ਖਾਣਾ ਬਾਬਾ ਨਹੀਂ, ਮਹੰਤ ਨਹੀਂ। ਜਦੋਂ ਗੱਲ ਤੇਰੇ ਤੇ ਆਉਣੀ ਆ, ਫੇਰ ਨਹੀਂ ਵੇਖਿਆ ਜਾਣਾ ਕੁਝ ਵੀ। ਮਹਾਰਾਜ ਕਹਿੰਦੇ, ਲੜਨਾ ਕਾਹਦੇ ਨਾਲ ਈ? ਉਹਦੇ ਕੋਲ ਤਲਵਾਰ, ਉਹਦੇ ਕੋਲ ਤੀਰ, ਤੇਰੇ ਕੋਲ ਕੀ ਆ? ਤੇ ਡੰਡਾ ਤਾਂਹ ਕਰਕੇ ਕਹਿੰਦਾ, ਮੇਰੇ ਕੋਲ ਕੁਤਕਾ। ਨਿਹੰਗ ਸਿੰਘ ਜਿਹਦੇ ਨਾਲ ਸ਼ਰਦਾਈ ਰਗੜਦੇ ਆ, ਉਹਨੂੰ ਕਹਿੰਦੇ ਸਲੋਤਰ। ਕਊ ਦੀ ਲੱਕੜ ਦਾ ਬਣਿਆ ਸੀ ਕੁਤਕਾ ਮਹੰਤ ਕਿਰਪਾਲ ਦਾਸ ਕੋਲ, ਜਦੋਂ ਸ਼ਰਦਾਈ ਰਗੜੀ ਦੀ, ਉਹ ਸੋਟਾ ਹੀ ਸੋਟਾ ਸੀ ਉਹਦੇ ਕੋਲ। ਉਹਦੇ 'ਚ ਵੀ ਕੋਕੇ ਜੜੇ ਸੀ ਥਾਂ ਥਾਂ ਦੇ ਉੱਤੇ। ਕਹਿੰਦਾ, ਮਹਾਰਾਜ, ਹੋਊ ਤਲਵਾਰ ਉਹਦੇ ਕੋਲ, ਆ ਮੇਰੇ ਕੋਲ ਡੰਡਾ ਹੈਗਾ। ਮਹਾਰਾਜ ਕਹਿੰਦੇ, ਡੰਡੇ ਨਾਲ ਲੜਿਆ ਜਾਊ? ਉਹ ਫੇਰ ਕਹਿੰਦਾ, ਮਹਾਰਾਜ, ਲੜਾਉਣਾ ਤੁਸੀਂ ਆ, ਮੈਂ ਨਹੀਂ ਲੜਨਾ, ਮੇਰਾ ਤੇ ਨਾਂ ਹੀ ਬਣਦਾ। ਮਹਾਰਾਜ ਨੇ ਦਿੱਤਾ ਥਾਪੜਾ ਤੇ ਮਹੰਤ ਕਿਰਪਾਲ ਦਾਸ ਠਮਕ ਠਮਕ ਕਰਦਾ ਮੈਦਾਨੇ ਜੰਗ ਨੂੰ ਤੁਰਿਆ ਆਵੇ। ਲੋਕੀ ਖਲੋ ਗਏ ਵੇਖਣ ਵੀ ਐਡਾ ਮੋਟਾ ਸਾਧ, ਤੇ ਸਬੂਤਾ ਦੁੰਬਾ ਖਾ ਜਾਣ ਵਾਲਾ ਪਠਾਨ, ਗੱਲ ਬਣੂ ਕਿੱਦਾਂ, ਪਾਸੇ ਨਾ ਭੰਜ ਜਾਣਾ ਇਸ ਉਮਰ ਦੇ ਵਿੱਚ ਮਹੰਤ ਦੇ ਕਿਤੇ। ਮਹੰਤ ਨੂੰ ਸਾਹਮਣੇ ਖਲੋਤਾ ਵੇਖ ਕੇ ਤੇ ਹਯਾਤ ਖਾਂ ਪਠਾਨ ਆਵਾਜ਼ ਮਾਰ ਕੇ ਕਹਿੰਦਾ, ਮਹੰਤਾ, ਗੁਰੂ ਦੀ ਫੌਜ ਚੋਂ ਬਹਾਦਰ ਮਰ ਗਏ, ਤੇਰੇ ਵਰਗੇ ਬਾਬੇ ਬਚੇ ਮੇਰੇ ਨਾਲ ਲੜਨ ਵਾਸਤੇ? ਮਹੰਤ ਕਿਰਪਾਲ ਦਾਸ ਕਹਿੰਦਾ, ਮੇਰੀਆਂ ਚਪੇੜਾਂ ਝੱਲ ਜਾ, ਗੁਰੂ ਤੱਕ ਫੇਰ ਜਾਈਂ, ਮੇਰੀਆਂ ਝੱਲ ਕੇ ਤੇ ਚਲੇ ਜਾਣਾ। ਪਠਾਨ ਨੂੰ ਇੰਨਾ ਗੁੱਸਾ ਚੜ੍ਹਿਆ, ਉਹਨੇ ਤਲਵਾਰ ਦਾ ਭਰਵਾਂ ਵਾਰ ਕੀਤਾ। ਮਹੰਤ ਕਿਰਪਾਲ ਦਾਸ ਨੇ ਕੁੱਤਕੇ ਦੇ ਉੱਤੇ ਆਪਣੀ ਕਿਰਪਾਨ ਰੋਕ ਲਈ, ਡੰਡਾ ਅੱਗੇ ਕਰ ਦਿੱਤਾ। ਕਿਰਪਾਨ ਵੱਜੀ ਉੱਥੇ ਆ ਕੇ ਜਿੱਥੇ ਨਗ ਜੜਿਆ ਸੀ, ਤੇ ਪਠਾਨ ਦੀ ਕਿਰਪਾਨ ਅੱਧ ਚੋਂ ਟੁੱਟ ਗਈ। ਜਦੋਂ ਉਹਦੀ ਕਿਰਪਾਨ ਟੁੱਟ ਗਈ, ਹੁਣ ਵਾਰੀ ਆ ਮਹੰਤ ਦੀ, ਤੇ ਮਹੰਤ ਦੇ ਹੱਥ 'ਚ ਸਲੋਤਰ ਦੋਵਾਂ ਹੱਥਾਂ 'ਚ ਫੜਿਆ, ਘੁੱਟ ਕੇ ਡੰਡਾ। ਹੁਣ ਉਹਨੇ ਜੋ ਕੁਝ ਕੀਤਾ, ਉਹ ਗੁਰੂ ਕਲਗੀਧਰ ਪਾਤਸ਼ਾਹ ਨੇ ਬਚਿੱਤਰ ਨਾਟਕ 'ਚ ਲਿਖਿਆ, ਜਿਨ੍ਹਾਂ ਨੇ ਤੁਹਾਡੇ 'ਚੋਂ ਬਚਿੱਤਰ ਨਾਟਕ ਪੜ੍ਹਿਆ। ਮਹਾਰਾਜ ਨੇ ਮਹੰਤ ਲੜਦਾ ਵੇਖਿਆ ਤੇ ਫਿਰ ਪਾਤਸ਼ਾਹ ਨੇ ਨਾਲ ਹੀ ਲਿਖ ਦਿੱਤਾ। ਪਾਤਸ਼ਾਹ ਕਹਿੰਦੇ, ਕਿਰਪਾਲ ਕੋਪੀਆਂ ਕੁਤਕੋ ਸੰਭਾਰੀ। ਕੋਪੀਆਂ ਕਹਿੰਦੇ ਗੁੱਸੇ ਨੂੰ, ਕਿਰਪਾਲ ਉਹਦਾ ਨਾਮ ਆ, ਕੁਤਕੋ ਕਹਿੰਦੇ ਆ ਡੰਡੇ ਨੂੰ। ਕਿਰਪਾਲ ਕੋਪੀਆਂ ਕੁਤਕੋ ਸੰਭਾਰੀ, ਹਠੀ ਖਾਨ ਹਯਾਤ ਕੇ ਸੀਸ ਝਾਰੀ। ਉਹਦੇ ਸਿਰ 'ਚ ਮਾਰਿਆ ਡੰਡਾ। ਹੋਇਆ ਕੀ? ਕਹਿੰਦੇ, ਉਠੀ ਛਿਛ ਇੱਛੰ ਕਢਾ ਮੇਜ ਜੋਰੰ, ਮਾਨੋ ਮਾਖਨੰ ਮਟਕੀ ਕਾਨ ਫੋਰੰ। ਦਵਾਪਰ ਯੁੱਗ ਦੇ ਮਹਾਰਾਜ ਨੇ ਉਦਾਹਰਨ ਵੇਖੋ ਦਿੱਤੀ ਮਹੰਤ ਦੀ। ਕਹਿੰਦੇ ਦਵਾਪਰ ਯੁੱਗ 'ਚ ਕ੍ਰਿਸ਼ਨ ਭਗਵਾਨ ਨੂੰ ਮੱਖਣ ਖਾਣ ਦੀ ਬੜੀ ਆਦਤ ਸੀ। ਮਾਂ ਹੋ ਗਈ ਤੰਗ ਤੇ ਮਾਂ ਨੇ ਮਟਕਾ ਬੰਨ੍ਹ ਦਿੱਤਾ ਛੱਤ ਨਾਲ। ਕ੍ਰਿਸ਼ਨ ਨੂੰ ਦੋ ਕੁ ਦਿਨ ਤੇ ਮੱਖਣ ਲੱਭਾ ਨਾ, ਤੇ ਤੀਜੇ ਦਿਨ ਮੱਖਣ ਗਿਆ ਲੱਭ ਪਈ ਤੇ ਛੱਤ ਨਾਲ ਬੱਝਾ। ਤੇ ਕ੍ਰਿਸ਼ਨ ਭਗਵਾਨ ਲਾਵੇ ਹਿਸਾਬ ਵੀ ਮੱਖਣ ਖਾਣਾ ਤੇ ਜਗ੍ਹਾ ਉੱਚੀ ਆ। ਸਕੀਮ ਲਾਈ ਤੇ ਸੁਦਾਮਾ ਸੱਦ ਲਿਆ। ਸੁਦਾਮਾ ਬੰਦਾ ਭੋਲਾ, ਕ੍ਰਿਸ਼ਨ ਬੰਦਾ ਸ਼ੈਤਾਨ ਹੈ ਭਗਵਾਨ। ਤੇ ਸੁਦਾਮੇ ਨੂੰ ਕਹਿੰਦਾ, ਸੁਦਾਮਿਆ, ਮੱਖਣ ਖਾਣਾ ਈ? ਉਹ ਢਿੱਡ ਤੇ ਹੱਥ ਫੇਰ ਕੇ ਕਹਿੰਦਾ, 2 ਦਿਨ ਹੋ ਗਏ, ਇੱਕ ਪੇੜਾ ਵੀ ਨਹੀਂ ਮਿਲਿਆ। ਅੱਗੇ ਦੋ ਦੋ ਖਾਂਦੇ ਹੁੰਦੇ ਆ, ਪਤਾ ਨਹੀਂ ਮੱਖਣ ਤੇਰੀ ਮਾਂ ਨੇ ਕਿੱਥੇ ਰੱਖ ਦਿੱਤਾ। ਕ੍ਰਿਸ਼ਨ ਭਗਵਾਨ ਕਹਿੰਦਾ, ਅੱਜ ਪੇੜੇ ਤਿੰਨ ਦਊਂ, ਅੱਗੇ ਦੋ ਦਿਨਾਂ ਨਾਲ ਅੱਜ ਤਿੰਨ ਦਊਂ। ਕਹਿੰਦਾ, ਕੀ ਕਰਨਾ? ਕ੍ਰਿਸ਼ਨ ਭਗਵਾਨ ਸੁਦਾਮੇ ਨੂੰ ਆਂਹਦਾ ਵੀ ਗੋਡਿਆਂ ਭਾਰ ਹੋ ਜਾ ਇੱਕ ਵਾਰੀ ਮਾੜਾ ਜਿਹਾ। ਸੁਦਾਮਾ ਬੰਦਾ ਭੋਲਾ, ਗੋਡਿਆਂ ਭਾਰ ਹੋਇਆ। ਕ੍ਰਿਸ਼ਨ ਮਾਰ ਕੇ ਛਾਲ ਉਹਦੇ ਲੱਕ ਤੇ ਚੜ੍ਹ ਗਿਆ, ਉੱਚਾ ਹੋ ਕੇ ਮਟਕੇ ਨੂੰ ਪੂਰੇ ਜ਼ੋਰ ਨਾਲ ਹੱਥ ਮਾਰਿਆ, ਮਟਕਾ ਟੁੱਟਾ, ਮੱਖਣ ਜ਼ਮੀਨ ਉੱਤੇ ਖਿੱਲਰਿਆ। ਗੁਰੂ ਕਲਗੀਧਰ ਪਾਤਸ਼ਾਹ ਨੇ ਉਦਾਹਰਣ ਦੇ ਕੇ ਆਖਿਆ, ਜਿਵੇਂ ਦੁਆਪਰ ਯੁੱਗ ਦੇ ਅੰਦਰ ਕ੍ਰਿਸ਼ਨ ਭਗਵਾਨ ਮਟਕਾ ਤੋੜ ਕੇ ਮੱਖਣ ਖਿਲਾਰਿਆ ਕਰਦਾ ਸੀ, ਸਾਡੇ ਮਹੰਤ ਕਿਰਪਾਲ ਦਾਸ ਨੇ ਸੋਟਾ ਮਾਰ ਕੇ ਪਠਾਨ ਦਾ ਸਿਰ ਭੰਨਿਆ, ਲਹੂ ਤੇ ਮਿੱਝ ਧਰਤੀ ਦੇ ਉੱਤੇ।
ਹਾਂਜੀ ਜ਼ਿਕਰੀਆ, ਇਹ ਆਪਾਂ ਇੱਕ ਇਤਿਹਾਸ ਸੁਣ ਰਹੇ ਸੀ। ਇਹ ਗੁਰੂ ਗੋਬਿੰਦ ਸਿੰਘ ਜੀ ਜਿਹੜੇ ਉਹਨਾਂ ਦੀ ਜਿਹੜੀ ਪਹਿਲੀ ਜੰਗ ਹੋਈ ਸੀ, ਆਪਾਂ ਭਾਂਗਣੀ ਕਿਹਾ ਸੀ, ਇਹ ਲਫ਼ਜ਼ ਮੇਰੇ ਖਿਆਲ ਹੈ ਭੰਗਾਣੀ ਹੈ, ਪਿੰਡ ਦਾ ਨਾਂ।
ਭੰਗਾਣੀ ਦੀ ਜੰਗ।
ਹਾਂ, ਭੰਗਾਣੀ ਦੀ ਜੰਗ ਸੀ, ਜੋ ਕਿ ਗੁਰੂ ਗੋਬਿੰਦ ਸਿੰਘ ਜੀ ਦੀ ਪਹਿਲੀ ਜੰਗ ਸੀ ਤੇ ਉਹਨਾਂ ਨੇ ਜਿੱਤੀ ਸੀ, ਜਿਹਦੇ ਵਿੱਚ 22 ਰਾਜੇ ਤਕਰੀਬਨ ਉਹਨਾਂ ਦੇ ਮੁਖਾਲਫ ਆਏ ਸੀ। ਤੇ ਉਹ ਤਫਸੀਲਨ ਬਿਆਨ ਕਰ ਰਹੇ ਸੀ Dhadi Gurpartap Singh Padam ਜੀ, ਪਦਾਮ ਜੀ ਜਾਂ ਪਦਮ ਜੀ, ਤੇ ਉਹ ਬੜੇ ਅੱਛੇ ਤਰੀਕੇ ਨਾਲ ਬਿਆਨ ਕਰਦੇ ਨੇ, ਕਿਉਂਕਿ ਢਾਡੀਆਂ ਦਾ ਜਿਹੜਾ ਇੱਕ ਸਟਾਈਲ ਹੁੰਦਾ ਨਾ, ਉਹ ਜ਼ਰਾ ਹਟ ਕੇ ਹੁੰਦਾ ਨਾ, ਥੋੜ੍ਹਾ ਜਿਹਾ ਵਿੱਚ ਮਜ਼ਾਕ ਹੁੰਦਾ, ਥੋੜ੍ਹਾ ਜਿਹਾ ਵਿੱਚ ਫਿਰ ਜਿਸ ਤਰ੍ਹਾਂ
ਹਾਂ, ਜ਼ਿਆਦਾਤਰ ਇਤਿਹਾਸ ਹੀ ਹਿਸਟਰੀ ਬਿਆਨ ਕਰਦੇ ਨੇ, ਜੰਗਾਂ ਦੀ ਬਿਆਨ।
ਹਿਸਟਰੀ, ਜੰਗਾਂ ਦੀ ਹਿਸਟਰੀ ਇਸ ਲਈ ਇਹ ਬਿਆਨ ਕਰਦੇ ਨੇ ਜ਼ਿਕਰੀਆ ਕਿ ਇਹ ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਨੂੰ ਹਾਂਜੀ, ਬਣਾਇਆ ਹੀ ਇਸ ਵਾਸਤੇ ਸੀ, ਇਹ ਜੱਥਾ ਬਣਾਇਆ ਹੀ ਇਸ ਵਾਸਤੇ ਸੀ ਕਿ ਜਦੋਂ ਜੰਗ ਹੋਵੇ ਜਾਂ ਕੋਈ ਵੀ ਮਤਲਬ ਕਿ ਮੁਕਾਬਲਾ ਹੋਵੇ ਤੇ ਉੱਥੇ ਮਤਲਬ ਕਿ ਜਿਵੇਂ ਹੁਣ ਅੱਜ ਦੀ ਜ਼ਬਾਨ 'ਚ ਆਪਾਂ ਕਹੀਦਾ ਮੋਟੀਵੇਸ਼ਨ ਦੇਈ ਦੀ।
ਖੁਦ ਰੱਖਿਆ ਹੋਇਆ ਸੀ। ਤੇ ਮੋਟੀਵੇਸ਼ਨ ਦੇਣ। ਜਾਂ ਉਹ ਜਿਵੇਂ ਹੁਣ ਪਾਕਿਸਤਾਨ ਦੇ ਜਦੋਂ ਜੰਗ ਹੋਈ ਸੀ 1965 ਦੀ, ਉਦੋਂ ਉਹ ਜਿਹੜੀ ਸੀ ਨੂਰ ਜਹਾਂ, ਉਹ ਮੁਜਾਹਿਦਾਂ ਦੇ ਪਿੱਛੇ, ਮਤਲਬ ਕਿ ਸਿਪਾਹੀਆਂ ਦੇ ਪਿੱਛੇ ਉਹ ਨਗਮੇ ਪੜ੍ਹਦੀ ਸੀ, ਉਹ ਇੱਕ ਮੋਟੀਵੇਸ਼ਨ, ਇੱਕ ਦਲੇਰੀ ਦੇਣ ਵਾਸਤੇ।
ਹਾਂਜੀ। ਹਾਂ। ਹਾਂਜੀ, ਉਸ ਤਰ੍ਹਾਂ ਹੀ ਇਹ ਇੱਕ ਜੱਥਾ ਸੀ, ਮਤਲਬ ਕਿ ਜੱਥੇ ਤਿਆਰ ਕੀਤਾ ਗਿਆ ਸੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ, ਤੇ ਉਹ ਉਹਨਾਂ ਦਾ ਹੀ ਅੱਗੇ ਇਹ ਸਮਝੋ ਅੰਸ਼ ਕਹਿ ਲਓ ਜਾਂ ਉਹਨਾਂ ਦੀ ਅੱਗੇ ਨਸਲ ਕਹਿ ਲਓ ਜਾਂ ਉਹਨਾਂ ਦਾ ਪਰਿਵਾਰ ਕਹਿ ਲਓ ਕਿ ਜਿਹੜੇ ਅੱਗੇ ਅੱਗੇ ਚੱਲਦਾ ਆ ਰਿਹਾ ਤੇ ਉਹ ਹੁਣ ਉਹ।
ਅੱਗੇ ਚੱਲਦਾ ਆ ਰਿਹਾ। ਇੱਕ ਤੇ ਆਪਾਂ ਉਹ ਵੀ ਸੁਣਿਆ ਸੀ ਨਾ ਬਾਈ ਬਚਿੱਤਰ ਸਿੰਘ ਵਾਲਾ, ਹਨਾ? ਤੇ ਉਹ ਬਿਆਨ ਕੀਤਾ ਸੀ ਢਾਡੀ ਬਾਈ ਦਇਆ ਸਿੰਘ ਦਿਲਬਰ ਨੇ।
ਹਾਂਜੀ। ਹਾਂਜੀ ਹਾਂਜੀ।
ਉਹ ਪੁਰਾਣੇ ਵੇਲੇ ਦੇ ਨੇ, ਉਹ ਬੜੀ ਪਿਆਰੀ ਗੱਲ ਕਰਦੇ ਸੀ, ਉਹਦੇ ਮਜ਼ਾ ਬੜਾ ਆਉਂਦਾ ਸੀ।
ਹਾਂ ਹਾਂਜੀ।
ਇਹ ਵੀ ਇਹਨਾਂ ਨੇ ਵੀ ਬੜੀ ਪਿਆਰੀ ਗੱਲ ਕਰ, ਇਹ ਵੀ ਮਤਲਬ ਕਿ ਬੜੇ ਜਜ਼ਬੇ ਨਾਲ ਗੱਲ ਕਰਦੇ ਨੇ।
ਹਾਂਜੀ, ਬਿਲਕੁਲ। ਹਾਂਜੀ, ਇਹਨਾਂ ਦਾ ਸਟਾਈਲ ਬੜਾ ਅੱਛਾ ਤੇ ਅਸੀਂ ਇਹਨਾਂ ਦੀਆਂ ਕਾਫੀ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਚੈਨਲ ਤੇ, ਤੇ ਤੁਸੀਂ ਦੋਸਤ ਵੀ ਦੇਖਦੇ ਜੇ, ਪਿਆਰ ਦਾ ਇਜ਼ਹਾਰ ਕਰਦੇ ਜੇ।
ਹਾਂ,
ਤੇ ਆਪਾਂ ਅਗਰ ਜੰਗ ਦੀ ਗੱਲ ਕਰੀਏ ਕਿ ਵੀ ਉਹ ਮੁਕਾਬਲਾ ਜਿਹੜਾ ਹੋਇਆ, ਤੇ ਪਹਿਲੇ ਤੇ ਗੁਰੂ ਨੇ ਉਹਨਾਂ ਨੂੰ ਮਤਲਬ ਕਿ ਉਲਝਾ ਤਾ, ਅਗਰ ਇਹ ਕਿਹਾ ਜਾਵੇ ਕਿ ਉਹਨਾਂ ਨੂੰ ਥਕਾ ਤਾ ਜਾਂ
ਇਹ ਇੱਕ ਜੰਗੀ ਹਿਕਮਤ ਅਮਲੀ ਹੁੰਦੀ ਹੈ, ਯਾਨੀ ਕਿ ਪਹਿਲਾਂ ਤੁਸੀਂ ਥਕਾ ਦੇਣਾ ਜਾਂ ਹਾਂ, ਜਾਂ ਮੈਂ ਤੈਨੂੰ ਇੱਕ ਗੱਲ ਸੁਣਾਵਾਂ ਕਿ ਉਹ ਜੰਗਾਂ ਦੀ ਇੱਕ ਹਿਕਮਤ ਅਮਲੀ ਇਹ ਹੁੰਦੀ ਹੈ ਕਿ ਪਹਿਲੋਂ ਤੁਸੀਂ ਨਾ ਦੁਸ਼ਮਣ ਨੂੰ ਉਹਦਾ ਜਿਹੜਾ ਅਸਲਾ ਚੈੱਕ ਕਰਦੇ ਹੋ।
ਹਿਕਮਤ ਅਮਲੀ ਦੇ ਥਰੂ ਥਕਾ ਕੇ ਫਿਰ ਗੁੱਸਾ ਦਵਾਇਆ। ਹਾਂਜੀ।
ਇਹ ਜੰਗੀ ਹਿਕਮਤ ਅਮਲੀ ਇੱਕ ਹੁੰਦੀ ਹੈ ਕਿ ਤੁਸੀਂ ਚੈੱਕ ਕਰਦੇ ਹੋ ਕਿ ਇਹਨਾਂ ਕੋਲ ਹੈ ਕੀ ਚੀਜ਼, ਕਿਉਂਕਿ ਤੁਸੀਂ ਕਿਹੜਾ ਉਹਨਾਂ ਦੇ ਵਿੱਚ ਜਾ ਕੇ ਵੇਖਿਆ, ਸੋ ਉਹਨਾਂ ਦੀਆਂ ਸਫਾਂ ਦੇ ਵਿੱਚ ਤੇ ਤੁਸੀਂ ਗਏ ਨਹੀਂ।
ਹਾਂਜੀ। ਹਾਂਜੀ।
ਤੇ ਉਹ ਪਹਿਲੋਂ ਨਾ ਤੁਸੀਂ ਉਹਨੂੰ ਇਸ ਤਰ੍ਹਾਂ ਦਾ ਚਕਮਾ ਦਿੰਦੇ ਹੋ ਕਿ ਤੁਸੀਂ ਦੇਖਦੇ ਹੋ ਕਿ ਇਹਦੇ ਕੋਲ ਪਾਵਰ ਕਿੰਨੀ ਹੈ, ਅਸਲਾ ਕਿੰਨਾ, ਠੀਕ ਹੈ।
ਹੂੰ।
ਫਿਰ ਉਸ ਤੋਂ ਬਾਅਦ ਤੁਸੀਂ ਇੱਕ ਆਪਣੀ ਹਿਕਮਤ ਅਮਲੀ ਬਣਾਉਂਦੇ ਹੋ, ਠੀਕ ਹੈ। ਸਡਨ ਉਹਨੂੰ ਕਹਿੰਦੇ ਨੇ ਪਾਲਿਸੀ, ਯਾਨੀ ਕਿ ਜਿਹੜੀ ਤੁਸੀਂ ਲਾਗੂ ਕਰਦੇ ਹੋ, ਉਹ ਇਹ ਵੀ ਇੱਕ ਜੰਗੀ ਹਿਕਮਤ ਅਮਲੀ ਹੁੰਦੀ ਹੈ।
ਹਾਂ। ਹਾਂਜੀ, ਤੇ ਇਹ ਉਹ ਜੰਗ ਸੀ ਜ਼ਿਕਰੀਆ, ਕਿਉਂਕਿ ਅੱਜ ਕੱਲ੍ਹ ਇਤਿਹਾਸ ਦੇ ਦਿਨ ਨੇ ਤੇ ਤੁਹਾਨੂੰ ਪਤਾ ਹੈ ਕਿ ਜਿਹੜੇ Guru Gobind Singh ji ਦੇ ਸਾਹਿਬਜ਼ਾਦੇ ਵੱਡੇ ਅਜੀਤ ਸਿੰਘ, ਉਹ ਇਸ ਜੰਗ ਤੋਂ ਬਾਅਦ, ਮਤਲਬ ਕਿ ਜਦੋਂ ਵਾਪਸ ਗਏ ਸੀ ਤੇ ਪੈਦਾ ਹੋਏ ਪੈਦਾ ਹੋਏ ਸੀ ਤੇ ਇਸ ਜੰਗ ਦੀ ਵਜ੍ਹਾ ਤੋਂ ਮੇਰਾ ਖਿਆਲ ਉਹਨਾਂ ਦਾ ਨਾਮ ਅਜੀਤ ਸਿੰਘ ਰੱਖਿਆ ਗਿਆ ਸੀ।
ਉਦੋਂ ਪੈਦਾ ਹੋਏ ਸੀ। ਕਿਉਂਕਿ ਉਹ ਜੰਗ ਜਿੱਤ ਕੇ ਜਾ ਰਹੇ ਸੀ ਤੇ ਉੱਥੋਂ ਫਿਰ ਅਜੀਤ, ਜੀਤ ਤੋਂ ਅਜੀਤ ਕਰਤਾ।
ਹਾਂਜੀ, ਜੀਤ ਤੋਂ ਅਜੀਤ, ਮਤਲਬ ਕਿ ਜਿੱਤਿਆ ਹੋਇਆ। ਉਹਨਾਂ ਨੂੰ ਇਹ ਨਾਮ ਦਿੱਤਾ ਗਿਆ ਤੇ ਫਿਰ ਬਾਅਦ ਚੋਂ ਬਾਕੀ ਹਿਸਟਰੀ ਤੇ ਗਾਹੇ ਬਗਾਹੇ ਤੁਹਾਡੇ ਨਾਲ ਸ਼ੇਅਰ ਵੀ ਕੀਤੀ ਹੈ। ਉਮੀਦ ਹੈ ਕਿ ਦੋਸਤਾਂ ਨੂੰ
ਤੇ ਕਰਦੇ ਵੀ ਰਹਾਂਗੇ ਅੱਗੇ ਮਜ਼ੀਦ, ਜਿਵੇਂ ਜਿਵੇਂ ਵੀਡੀਓ ਸਾਨੂੰ ਕੋਈ ਮਿਲਦੀ ਰਹੀ ਤੇ ਅਸੀਂ
ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਤੇ ਸਾਡੇ ਇਸ ਚੈਨਲ ਦਾ ਦੁਬਾਰਾ ਫੇਰ ਅਸੀਂ ਇਹੀ ਗੱਲ ਕਰਾਂਗੇ, ਅਕਸਰ ਕਰੀਦੀ ਹੈ ਇੱਕ ਵੀਡੀਓ ਦੇ ਐਂਡ ਤੇ ਅਗਰ ਜਿਹੜੇ ਦੋਸਤ ਪਹੁੰਚੇ ਨੇ, ਕਿ ਵੀ ਸਾਡਾ ਕੋਈ ਨੈਗੇਟਿਵਿਟੀ ਫੈਲਾਉਣਾ ਮਕਸਦ ਨਹੀਂ ਹੈ। ਬਾਜ਼ ਔਕਾਤ ਕੋਈ ਵੀਡੀਓ ਐਸੀ ਹੁੰਦੀ ਹੈ, ਮਤਲਬ ਕਿ ਕੋਈ ਪ੍ਰਚਾਰਕ ਐਸਾ ਹੁੰਦਾ ਹੈ ਕਿ ਜਿਹੜਾ ਸਿੱਖੀਜ਼ਮ ਦੇ ਵਿੱਚ ਅਗਰ ਕੰਟਰੋਵਰਸ਼ਲ ਹੈ ਤੇ ਸਾਨੂੰ ਨਹੀਂ ਉਹਦੀ ਸਮਝ ਲੱਗਦੀ, ਅਸੀਂ ਉਹਦੀ ਵੀਡੀਓਜ਼ ਵਗੈਰਾ ਲੈ ਕੇ ਆ ਜਾਂਦੇ ਹਾਂ। ਤੇ ਕਿਉਂਕਿ ਹਰ ਤਰ੍ਹਾਂ ਦੇ ਲੋਕ ਹਰ ਜਗ੍ਹਾ 'ਤੇ ਮੌਜੂਦ ਹੁੰਦੇ ਨੇ, ਉਹ ਫਿਰ ਕਈ ਲੋਕ ਤਾਂ ਕਹਿੰਦੇ ਨੇ ਕਿ ਅੱਛੀ ਹੈ, ਕਈ ਲੋਕ ਕਹਿੰਦੇ ਨੇ ਮਾੜੀ ਹੈ। ਸਾਡਾ ਕੋਈ ਮਕਸਦ ਨਹੀਂ ਹੁੰਦਾ ਨੈਗੇਟਿਵਿਟੀ ਫੈਲਾਉਣਾ।
ਅਸੀਂ ਤੇ ਉਹ ਵੀਡੀਓ ਵੇਖ ਕੇ ਤੇ ਅਸੀਂ ਇਹ ਵੇਖਦੇ ਹਾਂ ਕਿ ਇਤਿਹਾਸ ਕੀ ਹੈ, ਅਸੀਂ ਕੀ ਇਹਦੇ 'ਚ ਸਮਝਿਆ, ਅਸੀਂ ਕੀ ਇਹਦੇ 'ਚ ਸਿੱਖਿਆ।
ਹਾਂਜੀ, ਅਸੀਂ ਇੱਥੇ ਦੋ ਕੁ ਗੱਲਾਂ ਕਰਾਂਗੇ ਕਿ ਨਾ ਤੇ ਕੋਈ ਜ਼ਾਤ ਪਾਤ ਦਾ ਸਿਸਟਮ ਜਾਂ ਕਿਸੇ ਨੂੰ ਵੱਡਾ ਛੋਟਾ ਕਰਨਾ ਸਾਡੇ ਇਸ ਚੈਨਲ ਦਾ ਮਕਸਦ ਹੈ, ਨਾ ਹੀ ਕੋਈ ਮਜ਼ਹਬ ਦੇ ਵਿੱਚ ਕੋਈ ਖਰਾਬੀ ਪੈਦਾ ਕਰਨਾ ਮਕਸਦ ਹੈ। ਕੋਈ ਨੈਗੇਟਿਵਿਟੀ ਸਾਡੇ ਚੈਨਲ ਦਾ ਨਹੀਂ ਹੈ। ਟੋਟਲ ਸਾਡੀ ਕੋਸ਼ਿਸ਼ ਹੈ ਕਿ ਪੋਜ਼ੀਟਿਵਿਟੀ ਲੋਕਾਂ ਤੱਕ ਜਾਵੇ, ਅੱਛਾ ਇਮੇਜ ਜਾਵੇ, ਉਹ ਧਰਮ ਦਾ, ਉਹ ਇਸਲਾਮ ਦਾ ਹੋਵੇ ਜਾਂ ਸਿੱਖੀਜ਼ਮ ਦਾ ਹੋਵੇ ਜਾਂ ਕਿਸੇ ਵੀ ਧਰਮ ਦਾ ਹੋਵੇ, ਸਾਡਾ ਉਹ ਕਿਸੇ ਵੀ ਧਰਮ ਦੇ ਖਿਲਾਫ ਨੈਗੇਟਿਵਿਟੀ ਫੈਲਾਉਣਾ ਮਕਸਦ ਨਹੀਂ ਗਾ। ਤੇ ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੈ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਜੇ। ਸਬਸਕ੍ਰਾਈਬ ਇਸ ਲਈ ਕਿ ਇਹਦੇ ਨਾਲ ਸਾਨੂੰ ਸਪੋਰਟ ਮਿਲਦੀ ਹੈ। ਤੇ ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾ ਨਿਗਹਿਬਾਨ।